ਸੋ ਇਸ ਵੇਲੇ ਦੀ ਵੱਡੀ ਖਬਰ ਕਾਦੀਆਂ ਤੋਂ ਆ ਰਹੀ ਹੈ, ਜਿੱਥੇ ਕਾਦੀਆਂ ਪੁਲਿਸ ਨੇ ਸਪੈਸ਼ਲ ਸੈੱਲ ਦੀ ਮਦਦ ਦੇ ਨਾਲ ਸੋਨੂ ਰੋ ਵਾਲਾ, ਜੋ ਕਿ ਚਾਈਨਾ ਡੋਰ ਦੇ ਗੱਟੂ ਤੜਾ ਤੜ ਕਾਦੀਆਂ ਇਲਾਕੇ ਦੇ ਵਿੱਚ ਸਪਲਾਈ ਕਰ ਰਿਹਾ ਸੀ, ਇਸ ਨੂੰ ਸੱਤ ਸੌ ਅਠਾਹਠ ਚਾਈਨਾ ਡੋਰ ਦੇ ਗੱਟੂਆਂ ਦੇ ਨਾਲ ਕਾਬੂ ਕਰ ਲਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਡੀਐਸਪੀ ਰਜੇਸ਼ ਕੱਕੜ ਔਰ ਸਪੈਸ਼ਲ ਸੈੱਲ ਦੇ ਨਾਲ ਕਾਦੀਆਂ ਪੁਲਿਸ ਦੀ ਵੀ ਟੀਮ ਹਾਜ਼ਰ ਆ ਔਰ ਸੱਤ ਸੌ ਅਠਾਹਠ ਚਾਈਨਾ ਖੂਨੀ ਡੋਰ ਦੇ ਗੱਟੂ ਜਿਹੜੇ ਆ ਪੁਲਿਸ ਨੇ ਫੜੇ ਆ। ਔਰ ਇਹ ਸੋਨੂ ਰੋ ਵਾਲਾ, ਅ, ਜਿਸ ਨੇ ਮੂੰਹ ਤੇ ਰੁਮਾਲ ਬੰਨਿਆ ਹੋਇਆ ਵਾ, ਅ, ਇਹ ਦੇਖਣ ਦੇ ਵਿੱਚ ਅ, ਤਾਂ ਇੱਕ ਹੈਰਾਨੀਜਨਕ ਮਾਮਲਾ ਲੱਗ ਰਿਹਾ ਵਾ, ਲੇਕਿਨ ਇਹ ਸੱਚਾਈ ਆ ਕਿ ਇਹ ਰੋ ਵਾਲਾ ਸੋਨੂ ਜੋ ਹੈ ਕਾਦੀਆਂ ਦੇ ਵਿੱਚ ਇਸ ਨੇ ਬਹੁਤ ਵੱਡੇ ਪੱਧਰ ਤੇ ਚਾਈਨਾ ਡੋਰ ਦੇ ਗੱਟੂ ਵੇਚਣ ਦੀ ਕਮਾਂਡ ਫੜੀ ਹੋਈ ਸੀ ਔਰ ਡੀਐਸਪੀ ਰਜੇਸ਼ ਕੱਕੜ ਦੀ ਅਗਵਾਈ ਹੇਠ ਕਹਿ ਸਕਦੇ ਹਾਂ ਕਿ ਪੁਲਿਸ ਨੂੰ ਖੂਨੀ ਚਾਈਨਾ ਡੋਰ ਦੇ ਖਿਲਾਫ ਵੱਡੀ ਸਫਲਤਾ ਮਿਲੀ ਹੈ। ਗੱਲਬਾਤ ਦੌਰਾਨ ਡੀਐਸਪੀ ਸ਼੍ਰੀ ਰਜੇਸ਼ ਕੱਕੜ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਖਤ ਐਕਸ਼ਨ ਉਹ ਚਾਈਨਾ ਡੋਰ ਦੇ ਖਿਲਾਫ ਜ਼ਰੂਰ ਕਰਨਗੇ।
ਕਾਦੀਆਂ ਥਾਣੇ ਵਿੱਚ ਇੱਕ ਇੱਕ ਦੋਸ਼ੀ ਹੈ ਸੋਹਨ ਸੋਨੂ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦੀਆਂ ਦੀ ਪੁਲਿਸ ਵੱਲੋਂ, ਜਦੋਂ ਜਿਹਦੇ ਕੋਲੋਂ ਕਿ ਬਹੁਤ ਸੋਲਾਂ ਡੱਬੇ ਚਾਈਨਾ ਡੋਰ ਦੇ ਬਰਾਮਦ ਹੋਏ ਆ। ਇੱਕ ਡੱਬੇ ਵਿੱਚ ਅਠਤਾਲੀ ਗੱਟੂ ਨੇ, ਟੋਟਲ ਇਹ ਸੱਤ ਸੌ ਅਠਾਹਠ ਗੱਟੂ ਬਣਦੇ ਨੇ। ਕਿਉਂਕਿ ਚਾਈਨਾ ਡੋਰ ਦਾ ਇੱਕ ਬੜਾ ਜੋ ਪ੍ਰਚਲਿਤ ਹੈਗਾ ਕਿ ਇਹ ਜਿਹਦਾ ਇਹਦੀ ਯੂਜ਼ ਦੇ ਨਾਲ ਜਿਹੜਾ ਲੋਕਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ, ਫਿਰ ਲੋਕਾਂ ਦੇ ਨੱਕ ਮੂੰਹ ਕੱਟੇ ਜਾਂਦੇ ਨੇ, ਯੂਜ਼ ਨਾਲ ਜਾਨ ਖਤਰਾ ਹੁੰਦਾ। ਜਿਹੜੇ ਪੰਛੀ ਹੁੰਦੇ ਆ, ਉਹਨਾਂ ਦੇ ਪਰ ਵਗੈਰਾ ਕੱਟੇ ਜਾਂਦੇ ਨੇ, ਉਹਨਾਂ ਨੂੰ ਉਹਨਾਂ ਦੀ ਜਾਨ ਨੂੰ ਖਤਰਾ ਹੁੰਦਾ। ਉਸ ਤਹਿਤ ਇੱਕ ਦਾ ਇਹਦੀ ਬੜੀ ਇਹਦੀ ਸਮਾਜ ਦੇ ਵਿੱਚ ਦੀ ਆਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਜੀ ਦੀ ਡਾਇਰੈਕਸ਼ਨ ਉੱਤੇ ਇਹਦੇ ਖਿਲਾਫ ਬੜੀ ਜੰਗੀ ਪੱਧਰ ਤੇ ਮੁਹਿੰਮ ਛੇੜੀ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਚੱਲਦਿਆਂ ਕੱਲ੍ਹ ਥਾਣਾ ਕਾਦੀਆਂ ਵੱਲੋਂ ਸਪੈਸ਼ਲ ਬ੍ਰਾਂਚ ਦੀ ਮਦਦ ਦੇ ਨਾਲ ਥਾਣਾ ਕਾਦੀਆਂ ਵਿਖੇ ਜਿਹੜੇ ਇਸ ਮਿਸਟਰ ਸੋਨੂ ਹੈ ਏਲੀਅਸ ਸੋਹਨ, ਇਹਦੇ ਕੋਲੋਂ ਸੋਲਾਂ ਪੇਟੀਆਂ ਬਰਾਮਦ ਕੀਤੀਆਂ ਗੱਟੂਆਂ ਦੀਆਂ। ਇੱਕ ਪੇਟੀ ਦੇ ਵਿੱਚ ਅਬਾਊਟ ਅਠਤਾਲੀ ਗੱਟੂ ਨੇ, ਟੋਟਲ ਇਹ ਸੱਤ ਸੌ ਅਠਾਹਠ ਗੱਟੂ ਬਣਦੇ ਨੇ। ਇਹ ਕੋਲੋਂ ਬਰਾਮਦ ਕਰਕੇ ਇਹਨਾਂ ਨੇ ਕਾਨੂੰਨ ਅਨੁਸਾਰ ਕਾਰਵਾਈ ਕਰਦਿਆਂ ਹੋਇਆਂ ਉਹਦੇ ਖਿਲਾਫ ਪਰਚਾ ਨੰਬਰ ਤਿੰਨ ਤਿੰਨ ਇੱਕ ਪੱਚੀ ਰਜਿਸਟਰ ਕੀਤਾ ਅੰਡਰ ਸੈਕਸ਼ਨ ਬੀਐਨਐਸ ਦੋ ਸੌ ਤੇਈ, ਇੱਕ ਸੌ ਪੱਚੀ। ਨਾਲ ਇਹਨਾਂ ਨੇ ਪੰਦਰਾਂ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ ਇੱਕੀ ਇਕਵੰਜਾ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਲਗਾਇਆ ਇਹਨਾਂ ਤੇ ਤੇ ਇਹਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਪਰਚਾ ਰਜਿਸਟਰ ਕਰਕੇ ਤਫਤੀਸ਼ ਨੂੰ ਆਰੰਭਿਆ। ਇਸ ਤੋਂ ਅਗਾਂਹ ਫਰਦਰ ਹੁਣ ਹੋਰ ਪੁੱਛਗਿੱਛ ਜਾਰੀ ਹੈ ਕਿ ਇਹ ਇਸ ਤੋਂ ਫਰਦਰ ਕਿੱਥੋਂ ਲੈ ਕੇ ਆਉਂਦਾ ਹੈ। ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਖੁਲਾਸੇ ਹੋਣਗੇ, ਤੁਹਾਡੇ ਨੋਟਿਸ ਲਿਆਵਾਂਗੇ।
ਇਹਦੇ ਵਿੱਚ ਜਿਹੜੇ ਯੂਜ਼ ਕਰਦੇ ਨੇ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹ ਇਹ ਚਾਈਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ, ਇਹਨੂੰ ਇਹਨੂੰ ਨਕਾਰਨ। ਜਿਹੜੀ ਜਨਰਲ ਜਿਹੜੀ ਆਮ ਜਿਹੜੀ ਜੇ ਉਹਨਾਂ ਨੇ ਆਪਣਾ ਪਤੰਗ ਉਡਾਉਣੀ ਹੈ, ਉਹ ਜਨਰਲ ਯੂਜ਼ ਕਰਨ ਤੇ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਨਾ ਕਰਨ। ਤੇ ਜਿਹੜੇ ਵੇਚਦੇ ਨੇ, ਉਹਨਾਂ ਨੂੰ ਚੇਤਾਵਨੀ ਹੈ ਬਟਾਲਾ ਪੁਲਿਸ ਵੱਲੋਂ ਕਿ ਇਹਨਾਂ ਨੂੰ ਵੇਚਣ ਤੋਂ ਬਾਜ਼ ਆਉਣ, ਉਹ ਥੋੜ੍ਹੇ ਜਿਹੇ ਆਪਣੇ ਮੁ- ਮ- ਫਾਇਦੇ ਦੀ ਖਾਤਰ ਲੋਕਾਂ ਦੀ ਜਾਨ ਨਾਲ ਨਾ ਖੇਡਣ।